ਅਸੀਂ ਕਹਿ ਸਕਦੇ ਹਾਂ ਵੀ ਚਲੋ ਥੋੜ੍ਹਾ ਬਹੁਤ ਮੌਸਮ ਸਹੀ ਵੀ ਹੋ ਜਾਂਦਾ ਕਿਸੇ ਵੇਲੇ, ਪਰ ਇੰਨੀ ਕੁ ਜ਼ਿਆਦਾ ਗਰਮੀ ਹੁੰਦੀ ਹੈ ਨਾ, ਗਰਮੀ ਦੇ ਨਾਲ ਬਿਮਾਰੀਆਂ ਫੈਲਣੀਆਂ ਸ਼ੁਰੂ ਹੋ ਜਾਂਦੀਆਂ, ਡਾਇਰੀਆ ਹੋ ਜਾਂਦਾ ਅਤੇ ਹੋਰ ਕਈ ਤਰ੍ਹਾਂ ਦੀਆਂ ਅੱਜ ਕੱਲ੍ਹ ਨਵੀਆਂ ਨਵੀਆਂ ਬਿਮਾਰੀਆਂ ਚੱਲੀਆਂ ਜਿਹੜੀਆਂ ਰਿਪੀਟ ਹੋ ਜਾਂਦੀਆਂ ਅਤੇ ਉਹ ਲੋਕ ਬਿਮਾਰ ਪੈ ਜਾਂਦੇ, ਸੈੱਲ ਘੱਟ ਜਾਂਦੇ ਆ, ਕਿਉਂਕਿ ਖਾਣਾ ਪੀਣਾ ਵੀ ਇੱਦਾਂ ਸਹੀ ਨਹੀਂ ਲੱਗਦਾ, ਕਿਉਂਕਿ ਬਰਸਾਤ ਦੇ ਵਿੱਚ ਉਮਸ ਤਾਂ ਜਿਵੇਂ ਕਈ ਵਾਰੀ ਮੀਂਹ ਪੈਂਦਾ, ਫਿਰ ਇੰਨੀ ਤੇਜ਼ ਧੁੱਪ ਨਿਕਲ ਜਾਂਦੀ ਹੈ ਅਤੇ ਉਹ ਜਿਹੜੀ ਨਾ ਧਰਤੀ ਵੀ ਭੜਾਸ ਜਿਹੀ ਛੱਡਣੀ ਸ਼ੁਰੂ ਹੋ ਜਾਂਦੀ ਹੈ। ਅਤੇ ਉਸ ਤੋਂ ਬਾਅਦ ਕੀ ਹੁੰਦਾ, ਉਸ ਤੋਂ ਵੀ ਬੁਰਾ ਵਕਤ ਹੁੰਦਾ ਕਿ ਜਦੋਂ ਜਿਹੜੀ ਕੁਦਰਤੀ ਚੱਲਦੀ ਹਵਾ ਹੀ ਬੰਦ ਹੋ ਜਾਂਦੀ ਹੈ। ਚਾਹੇ ਕੂਲਰ, ਪੱਖੇ, ਫੈਨ ਜਾਂ ਕੋਈ ਏਸੀ 'ਚ ਬਹਿ ਜਾਂਦੇ ਆ, ਪਰ ਥੋੜ੍ਹੀ ਦੇਰ ਹੀ ਉਹਦਾ ਰੈਸਟ ਰਿਲੀਫ ਮਿਲਦਾ। ਉਸ ਤੋਂ ਬਾਅਦ ਕੰਮ ਕਾਰ ਤਾਂ ਆਪਣੇ ਕਰਨੇ ਹੀ ਹੁੰਦੇ ਆ, ਉਹਨੂੰ ਬਾਹਰ ਆਉਣਾ ਪੈਂਦਾ। ਪਰ ਇਸ ਮਹੀਨੇ ਦੇ ਵਿੱਚ ਜਿਹੜੀ ਇੱਦਾਂ ਦੀ ਹੁੰਦੀ ਹੈ, ਸਿਹਤ ਨੂੰ ਨੁਕਸਾਨ ਜਿਹੜਾ ਹੁੰਦਾ ਅਤੇ ਉਹਨੂੰ ਰਿਕਵਰ ਵੀ ਕਰਨ ਲਈ ਹੁੰਦਾ ਕਿ ਪਾਣੀ ਸਹੀ ਢੰਗ ਨਾਲ ਉਬਾਲ ਕੇ ਪੀ ਲਓ ਅਤੇ ਪਾਣੀ ਜਿਵੇਂ ਵੋਮਿਟ ਹੋਣ ਲੱਗ ਜਾਂਦੀ ਕਈ ਵਾਰੀ, ਕਈ ਵਾਰੀ ਪੇਚਿਸ ਯਾਨੀ ਕਿ ਲੂਜ ਮੋਸ਼ਨ ਹੋਣੇ ਸ਼ੁਰੂ ਹੋ ਜਾਂਦੇ ਆ, ਕਈ ਵਾਰੀ ਬੁਖਾਰ ਬਹੁਤ ਤੇਜ਼ ਚੜ੍ਹਦੇ ਆ ਕਿਉਂਕਿ ਮੱਛਰ ਕੱਟਦੇ ਆ ਜ਼ਿਆਦਾ, ਅਤੇ ਕਈਆਂ ਨੂੰ ਮਲੇਰੀਆ ਹੋ ਜਾਂਦਾ। ਇੱਦਾਂ ਦੀਆਂ ਬਹੁਤ ਸਾਰੀਆਂ ਬਿਮਾਰੀਆਂ, ਜਿੱਦਾਂ ਡੇਂਗੂ ਹੋ ਜਾਂਦਾ, ਸੈੱਲ ਘੱਟ ਜਾਂਦੇ ਆ, ਇਹ ਵੀ ਕਈ ਤਰ੍ਹਾਂ ਦੇ ਜਿਹੜੇ ਬਿਮਾਰੀਆਂ ਹੋ ਜਾਂਦੀਆਂ, ਕੋਲਡ ਹੋ ਜਾਂਦਾ, ਖਾਂਸੀ ਹੋ ਜਾਂਦੀ ਹੈ। ਅਤੇ ਸਾਰੀਆਂ ਚੀਜ਼ਾਂ ਤੋਂ ਆਪਣੇ ਆਪ ਨੂੰ ਬਚਾਅ ਕਰਕੇ ਰੱਖਣਾ, ਕਿਉਂਕਿ ਦੇਖੋ ਇਹਨਾਂ ਮਹੀਨਿਆਂ ਦੇ ਵਿੱਚ ਹੀ ਅਸੀਂ ਬਿਮਾਰ ਹੁੰਦੇ ਹਾਂ ਅਤੇ ਆਪਣੀ ਸਿਹਤ ਦਾ ਧਿਆਨ ਵੀ ਸਾਨੂੰ ਆਪਣੇ ਆਪ ਨੂੰ ਬਚਾ ਕੇ ਰੱਖਣ ਦੀ ਤਰਕੀਬ ਵੀ ਆਉਣੀ ਚਾਹੀਦੀ ਹੈ। ਸਤਿ ਸ਼੍ਰੀ ਅਕਾਲ ਫਰੈਂਡਸ, ਕਿਵੇਂ ਹੋ ਸਾਰੇ? ਕਿਵੇਂ ਤੇ ਕਿਵੇਂ ਹੋਣੇ ਆ? ਦੇਖੋ ਪਸੀਨੇ ਛੁੱਟੇ ਪਏ ਆ, ਗਰਮੀ ਬਹੁਤ ਜ਼ਿਆਦਾ। ਅੱਜ ਸਕੂਲ ਤੋਂ ਘਰ ਆਉਂਦਿਆਂ ਵੀ ਬੋਲ ਗਏ, ਸਕੂਲ ਦੇ ਅੰਦਰ ਵੀ ਹਾਏ ਇੰਨਾ ਤਪਿਸ਼ ਨਹੀਂ ਜਿਵੇਂ ਹੁੰਦੀ, ਐਵੇਂ ਹੋਈ ਪਈ ਹੈ। ਬਾਰਿਸ਼ ਆ ਵੀ ਜਾਂਦੀ ਹੈ ਤਾਂ ਉਹਦਾ ਕੋਈ ਅਸਰ ਨਹੀਂ ਹੁੰਦਾ, ਕਿਉਂਕਿ ਇੱਕਦਮ ਸਪੀਡ ਨਾਲ ਆਉਂਦੀ ਹੈ, ਪਾਣੀ ਸਾਰਾ ਸਪੀਡ ਨਾਲ ਰੁੜ ਜਾਂਦਾ ਅਤੇ ਉਹਦੇ ਨਾਲ ਫਿਰ ਕੀ ਹੁੰਦਾ ਕਿ ਬਸ ਰੋੜ ਦਾ ਪਾਣੀ ਹੁੰਦਾ ਅਤੇ ਰੋੜ ਦੇ ਪਾਣੀ ਨਾਲ ਠੰਡ ਨਹੀਂ ਹੁੰਦੀ, ਮਤਲਬ ਥੋੜ੍ਹਾ ਬਹੁਤ ਵੀ ਮੌਸਮ ਨੂੰ ਫਰਕ ਨਹੀਂ ਪੈਂਦਾ। ਵੈਸੇ ਤਾਂ ਅਗਲਾ ਮਹੀਨਾ ਜਿਹੜਾ ਚੜ੍ਹਨ ਵਾਲਾ ਸਾਵਣ ਖਤਮ ਹੋਣ ਤੋਂ ਬਾਅਦ ਭਾਦਰੋਂ ਹੁੰਦਾ, ਭਾਦੋ ਯਾਨੀ ਕਿ ਦੋ ਤਰ੍ਹਾਂ ਦਾ ਹੁੰਦਾ, ਕਦੀ ਠੰਡਾ ਕਦੀ ਗਰਮ ਹੋ ਜਾਂਦਾ। ਜਾਣੀ ਭਾਦਰੋਂ ਦੇ ਵਿੱਚ ਕਿਹਾ ਜਾਂਦਾ ਕਿ ਜਦੋਂ ਗਰਮੀ ਪੈਂਦੀ ਹੈ ਨਾ ਅਤੇ ਚਮਾਸਾ ਲੱਗਦਾ ਜਿਵੇਂ, ਅਤੇ ਪਹਿਲੇ ਜ਼ਮਾਨਿਆਂ 'ਚ ਹੁੰਦਾ ਸੀ ਕਿ ਭਾਦਰੋਂ ਦੇ ਸਤਾਏ ਹੋਏ ਜੱਟ ਜਿਹੜੇ ਕਿਸਾਨ, ਉਹ ਸਾਧ ਹੋ ਜਾਂਦੇ ਸੀ। ਉਹ ਕਹਿੰਦੇ ਖੇਤੀ ਨਾਲੋਂ ਤਾਂ ਚੰਗਾ ਕੋਈ ਸਾਧ ਹੀ ਬਣ ਜਾਈਏ।
ਇੱਦਾਂ ਦੀ ਇੱਕ ਮਾਨਤਾ, ਕਹਾਵਤ ਕਹੀ ਜਾਂਦੀ ਆ ਪੰਜਾਬ ਦੇ ਵਿੱਚ। ਅਤੇ ਕਿਉਂਕਿ ਕੀੜੇ ਮਕੌੜੇ, ਮੱਛਰ, ਪਪੀਲੀਆਂ, ਇੱਦਾਂ ਦੇ ਛੋਟੇ ਛੋਟੇ ਕੀੜੇ ਹੁੰਦੇ ਆ ਖੇਤਾਂ ਵਿੱਚ, ਉਹ ਲੜਦੇ ਆ ਅਤੇ ਸਰੀਰ 'ਤੇ ਧਰਫੜ ਮਚਾ ਦਿੰਦੇ ਆ ਅਤੇ ਫਿਰ ਬਾਅਦ 'ਚੋਂ ਖਾਰਿਸ਼ ਹੁੰਦੀ ਆ। ਅਤੇ ਉੱਪਰੋਂ ਜਿਹੜੀਆਂ ਸਪਰੇਆਂ ਕੀਤੀਆਂ ਜਾਂਦੀਆਂ, ਉਹਦੇ ਨਾਲ ਵੀ ਪਤਾ ਕੀ ਹੁੰਦਾ ਬਈ ਬੁਖਾਰ ਚੜ੍ਹਨੇ ਸ਼ੁਰੂ ਹੋ ਜਾਂਦੇ ਆ ਮੱਛਰਾਂ ਦੇ ਕਰਕੇ, ਕੱਟਣ ਦੇ ਨਾਲ, ਅਤੇ ਸਪਰੇਆਂ ਕਰਕੇ ਵੀ ਬਿਮਾਰੀਆਂ ਫੈਲਦੀਆਂ। ਅਤੇ ਉਹਦੇ ਅਸਰ ਇਹ ਹੁੰਦਾ ਕਿ ਲੋਕ ਬਿਮਾਰ ਪੈ ਜਾਂਦੇ ਆ। ਅਤੇ ਇਹ ਮਹੀਨਾ ਅਕਸਰ ਹੀ ਬਹੁਤ ਇੱਕ ਬੁਰਾ ਜਿਹਾ ਗਿਣਿਆ ਜਾਂਦਾ। ਤਪਿਸ਼, ਉਮਸ ਜਿਹੜੀ ਹੈ ਉਹ ਇਸ ਮਹੀਨੇ ਹੁੰਦੀ ਹੈ। ਅਤੇ ਇਸ ਮਹੀਨੇ ਦੇ ਵਿੱਚ ਮਤਲਬ ਜ਼ਿੰਦਗੀ 'ਚ ਹਮੇਸ਼ਾ ਚੰਗੇ ਮਾੜੇ ਕਈ ਤਰ੍ਹਾਂ ਦੇ ਲੋਕ ਹੁੰਦੇ ਆ, ਪਰ ਉਹਨਾਂ ਲੋਕਾਂ ਨੂੰ ਅਸੀਂ ਇਹੀ ਕਹਿੰਦੇ ਹਾਂ ਕਿ ਚਲੋ ਕੋਈ ਗੱਲ ਨਹੀਂ, ਬੁਰਾਈਆਂ ਵੀ ਕਰਨ ਵਾਲੇ ਹੁੰਦੇ ਆ। ਕਈ ਵਾਰੀ ਆਪਾਂ ਵੀਡੀਓ ਪਾਉਂਦੇ ਹਾਂ ਤਾਂ ਉਹ ਤੋਂ ਕ੍ਰਿਟੀਸਿਜ਼ਮ ਸਾਡਾ ਕਰੀ ਜਾਂਦੇ ਰਹਿੰਦੇ ਆ। ਕਈ ਤਰ੍ਹਾਂ ਦੇ ਲੋਕ ਆ ਜਿਹੜੇ ਆਉਂਦੇ ਜਾਂਦੇ ਜ਼ਿੰਦਗੀ 'ਚ ਰਹਿੰਦੇ ਆ। ਬਹੁਤਾ ਨਹੀਂ ਕਰੀਦਾ ਬਹੁਤਾ ਉਹਨਾਂ ਲੋਕਾਂ ਦਾ, ਪਰ ਬਹੁਤਾ ਕਰਨਾ ਵੀ ਪੈਂਦਾ। ਜਦੋਂ ਅਸੀਂ ਸਮਾਜ 'ਚ ਰਹਿੰਦੇ ਹਾਂ ਤਾਂ ਸਮਾਜ ਦੇ ਨਿਯਮ ਜਿਹੜੇ ਅਸੂਲ ਹੈ ਉਹ ਫੋਲੋ ਜ਼ਰੂਰ ਕਰਨੀ। ਜਿਹੜਾ ਕੰਟਰੀ ਹੈ ਉਹਦੇ ਕਲਚਰ ਦੇ ਅਕੋਰਡਿੰਗ ਸਾਨੂੰ ਰਹਿਣਾ ਪਊਗਾ, have to be, ਹੈ ਨਾ, ਕਿਉਂਕਿ ਹਰ ਇੱਕ ਦਾ ਘਰ ਕਿੱਦਾਂ ਦਾ ਆ ਇਹ ਉਸਨੂੰ ਪਤਾ ਹੁੰਦਾ। ਪਰ ਜਿਹੜੇ ਲੋਕ ਜ਼ਿਆਦਾ ਹੀ ਕੁਛ ਕਰਦੇ ਆ ਤਾਂ ਉਹਨਾਂ ਦਾ ਉਹ ਥੋੜ੍ਹੇ ਦੂਰ ਹੋ ਜਾਂਦੇ ਆ। ਅਤੇ ਬਾਕੀ ਤੁਸੀਂ ਸਾਰਿਆਂ ਦੀ ਸਪੋਰਟ ਦੀ ਬੜੀ ਲੋੜ ਰਹਿੰਦੀ ਹੈ ਅਤੇ ਹਮੇਸ਼ਾ ਕਰਦੇ ਰਹੋਗੇ ਸਪੋਰਟ, ਹੁਣ ਤੱਕ ਕੀਤੀ ਹੈ ਅਤੇ ਅੱਗੋਂ ਵੀ ਹਮੇਸ਼ਾ ਕਰਦੇ ਰਹੋਗੇ। ਅਤੇ ਉਮੀਦ ਲਾ ਕੇ ਰੱਖੀ ਦੀ ਹੈ ਸਾਰਿਆਂ ਤੋਂ ਅਤੇ ਸਾਰਿਆਂ ਨੂੰ ਰਿਕੁਐਸਟ ਹੀ ਕਰੀਦੀ ਹੈ। ਜ਼ਰੂਰੀ ਨਹੀਂ ਹੈ ਕਿ ਇਹੀ ਇਕੱਲੇ ਮਤਲਬ ਕਿ ਇੱਦਾਂ ਹੁੰਦੇ ਆ ਸਟੈਂਡਰਡ ਦੇ ਜਾਂ ਸਟੇਜ ਦੇ ਉੱਤੇ, ਮਤਲਬ ਕਿਸੇ ਵੀ ਸਟੇਜ ਦੇ ਉੱਤੇ ਆ ਕੇ ਕਈ ਤਰ੍ਹਾਂ ਦੇ ਲੋਕ ਜਿਹੜੇ ਆ ਸਾਨੂੰ ਮਿਲ ਜਾਂਦੇ ਆ, ਹਰ ਵਰਗ, ਹਰ ਕੈਟੇਗਰੀ, ਹਰ ਅਮੀਰ ਗਰੀਬ, ਕਈ ਤਰ੍ਹਾਂ ਦੇ। ਅਤੇ ਰਿਸ਼ਤੇਦਾਰ ਤਾਂ ਸਾਨੂੰ ਪਤਾ ਹੀ ਹੁੰਦਾ ਕਿ ਕਿੱਦਾਂ ਦੇ ਆ। ਅਤੇ ਬਾਕੀ ਤੁਸੀਂ ਸਾਰਿਆਂ ਨੇ ਸਪੋਰਟ ਕਰਦੇ ਰਹਿਣਾ, ਠੀਕ ਹੈ।
ਮੈਂ ਹਮੇਸ਼ਾ ਹੀ ਤੁਹਾਨੂੰ ਰਿਕੁਐਸਟ ਕਰਦੀ ਰਹਾਂ। ਇਹ ਤਾਂ ਗੱਲ ਸੀ ਆਪਾਂ ਕੀਤੀ ਵੀ ਦੇਸੀ ਇਲਾਜ ਜਿਹੜੇ ਅਸੀਂ ਘਰਾਂ ਦੇ ਵਿੱਚ ਛੋਟੇ ਮੋਟੇ ਓੜ ਪੋੜ ਕਰਦੇ ਰਹਿੰਦੇ ਹਾਂ ਅਤੇ ਸਾਡੀ ਬਿਮਾਰੀ ਜਿਹੜੀ ਆ ਉਹ ਥੋੜ੍ਹੀ ਸਹੀ ਹੋ ਜਾਂਦੀ ਹੈ। ਅਤੇ ਕਈ ਵਾਰੀ ਅਲਰਜੀ ਵੱਧ ਜਾਂਦੀ ਹੈ ਜਾਂ ਬਿਮਾਰੀ ਜਿਹੜੀ ਆ ਉਗਰ ਰੂਪ ਧਾਰਨ ਕਰ ਜਾਂਦੀ ਹੈ, ਤਾਂ ਉਸ ਸਮੇਂ ਸਾਨੂੰ ਅਣਗਹਿਲੀ ਬਿਲਕੁਲ ਨਹੀਂ ਵਰਤਣੀ ਚਾਹੀਦੀ। ਉਸ ਸਮੇਂ ਸਾਨੂੰ ਡਾਕਟਰ ਨੂੰ ਕੰਸਲਟ ਕਰਨਾ ਚਾਹੀਦਾ, ਕਿਉਂਕਿ ਹਰ ਬਿਮਾਰੀ ਦਾ ਹੱਲ ਜਿਹੜਾ ਉਹ ਮੈਡੀਕਲ ਜਿਹੜੀ ਲਾਈਨ ਦੇ ਲੋਕ ਹੈ ਉਹੀ ਲੱਭ ਸਕਦੇ ਆ। ਅਤੇ ਅਸੀਂ ਦੇਖੋ ਕਿ ਚੰਗੇ ਡਾਕਟਰ ਕੋਲ ਜਾਂਦੇ ਹਾਂ ਅਤੇ ਸਾਨੂੰ ਜਲਦੀ ਆਰਾਮ ਆ ਜਾਂਦਾ। ਕਈ ਵਾਰੀ ਅਸੀਂ ਅਣਗਹਿਲੀ ਕਰਦੇ ਹਾਂ, ਛੋਟੇ ਮੋਟੇ ਡਾਕਟਰ ਕੋਲ ਜਾਂਦੇ ਰਹਿੰਦੇ ਹਾਂ ਅਤੇ ਬਿਮਾਰੀ ਜਿਹੜੀ ਹੈ ਉਹ ਉਗਰ ਰੂਪ ਧਾਰਨ ਕਰ ਜਾਂਦੀ ਹੈ। ਕੁਛ ਸਾਡਾ ਵੀ ਕਸੂਰ ਹੁੰਦਾ, ਕੁਛ ਉਹ ਜਿਹੜੇ ਨੌਸਿਖੀਏ ਹੁੰਦੇ ਆ ਉਹਨਾਂ ਦਾ ਵੀ ਹੁੰਦਾ, ਪਰ ਅਸੀਂ ਹਮੇਸ਼ਾ ਕਿਸੇ ਦੂਸਰੇ ਨੂੰ ਬਲੇਮ ਨਹੀਂ ਕਰ ਸਕਦੇ। ਖੁਦ ਸਾਡਾ ਹੀ ਬਹੁਤ ਜ਼ਿਆਦਾ ਕਸੂਰ ਹੁੰਦਾ, ਕਿਉਂਕਿ ਅਸੀਂ ਦੂਰ ਜਾਂ ਕਿਤੇ ਹੋਰ ਡਾਕਟਰ ਕੋਲ ਜਾਣ ਦੀ ਬਜਾਏ ਅਸੀਂ ਖੁਦ ਮੈਡੀਸਿਨ ਲੈਂਦੇ ਹਾਂ ਅਤੇ ਫਿਰ ਕਈ ਵਾਰੀ ਆਰਾਮ ਵੀ ਬੜਾ ਆ ਜਾਂਦਾ। ਜਦੋਂ ਆਰਾਮ ਆਉਣਾ ਹੁੰਦਾ ਤਾਂ ਕਹਿੰਦੇ ਨੇ ਨਾ, ਉਹਨੂੰ ਸੁਆਹ ਦੀ ਚੁੰਡੀ ਤੋਂ ਵੀ ਆ ਜਾਂਦਾ। ਅਤੇ ਅਸੀਂ ਇਹ ਬਿਮਾਰੀਆਂ ਦੇ ਇਲਾਜ ਵੀ ਕਹਿ ਲਏ। ਅਤੇ ਇੱਕ ਹੋਰ ਗੱਲ ਅਸੀਂ ਹਮੇਸ਼ਾ ਹੀ ਕਹਿੰਦੇ ਹਾਂ ਅਤੇ ਹੁਣ ਵੀ ਕਹਿੰਦੇ ਰਵਾਂਗੇ ਕਿ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਲਾਈਕ ਫੋਲੋ ਕਰ ਲਓ, ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰਦੇ ਰਿਹਾ ਕਰੋ ਅਤੇ ਇਹਦੇ ਨਾਲ ਸਾਡੀ ਹੌਸਲਾ ਅਫਜ਼ਾਈ ਹੁੰਦੀ ਹੈ ਅਤੇ ਸਾਨੂੰ ਬਹੁਤ ਖੁਸ਼ੀ ਹੁੰਦੀ ਹੈ ਜਦੋਂ ਸਾਰੇ ਜਣੇ ਸਾਥ ਦਿੰਦੇ ਆ। ਅਤੇ ਸਾਰਿਆਂ ਦੇ ਸਾਥ ਦੀ ਵੈਸੇ ਬਹੁਤ ਲੋੜ ਹੁੰਦੀ ਹੈ ਅਤੇ ਸਾਰੇ ਜਣੇ ਇਵੇਂ ਹੀ ਸਪੋਰਟ ਕਰਦੇ ਰਹੇ ਤਾਂ ਅੱਗੋਂ ਜ਼ਰੂਰ ਕਦੀ ਨਾ ਕਦੀ ਕਾਮਯਾਬੀ ਮਿਲੇਗੀ। ਐਵੇਂ ਤਾਂ ਸਾਰੇ ਹੀ ਹੱਸਦੇ ਆ ਕਿ ਤੂੰ ਵੀਡੀਓ ਬਣਾਉਂਦੀ ਰਹਿੰਦੀ ਆ। ਤਰਕੀਬ ਜਾਣੀ ਕਿ ਸਾਨੂੰ ਦੇਸੀ ਇਲਾਜ ਥੋੜ੍ਹੇ ਬਹੁਤੇ ਇੱਦਾਂ ਪਤਾ ਹੋਣੇ ਚਾਹੀਦੇ ਆ ਕਿ ਜਿਵੇਂ ਪਾਣੀ ਉਬਾਲਿਆ, ਵਿੱਚ ਮੋਟੀ ਇਲਾਇਚੀ ਹੁੰਦੀ ਆ, ਉਹ ਪਾ ਲਈ ਹੈ ਨਾ ਥੋੜ੍ਹੀ ਜਿਹੀ, ਉਹਦੇ ਨਾਲ ਹਾਜ਼ਮਾ ਠੀਕ ਹੋ ਜਾਂਦਾ ਜਾਂ ਸੌਂਫ, ਅਜਵਾਇਣ, ਇਹਨਾਂ ਦਾ ਇਸਤੇਮਾਲ ਘਰ ਦੇ ਵਿੱਚ ਕੀਤਾ ਜਾਂਦਾ, ਅਲਰਜੀ ਜਿਹੀ ਹੋ ਜਾਂਦੀ ਹੈ। ਜਾਣੀ ਨਿੰਮ ਦਾ ਇਸਤੇਮਾਲ ਕਰਦੇ ਆ ਲੋਕ ਹੈ ਨਾ, ਨਿੰਮ ਵਾਲਾ ਪਾਣੀ ਬੋਇਲ ਕਰਕੇ ਜਾਂ ਨਿੰਮ ਦਾ ਸਾਬਣ ਵਗੈਰਾ ਬਣਾ ਲੈਂਦੇ ਆ। ਕਈ ਤਰ੍ਹਾਂ ਦੀਆਂ ਤਰਕੀਬਾਂ ਹੁੰਦੀਆਂ ਜਿਹੜੀਆਂ ਘਰੇਲੂ ਵੀ ਇਸਤੇਮਾਲ ਕੀਤੀਆਂ ਜਾਂਦੀਆਂ, ਧੂਣੀ ਰਮਾ ਦਿੰਦੇ ਪਿੰਡਾਂ ਵਾਲੇ ਤਾਂ। ਅਤੇ ਪਰ ਸ਼ਹਿਰਾਂ ਦੇ ਵਿੱਚ ਕਈ ਤਰ੍ਹਾਂ ਦੀਆਂ ਹੋਰ ਹੁੰਦੀਆਂ, ਜਿੱਦਾਂ ਸਪਰੇਅ ਕਰ ਲਿਆ, ਜਿੱਥੇ ਪਾਣੀ ਖੜ੍ਹਾ ਹੁੰਦਾ ਉੱਥੋਂ ਸਾਫ਼ ਸਫਾਈ ਆਪਣੇ ਘਰ ਦੀ ਜ਼ਰੂਰ ਕਰਨੀ ਚਾਹੀਦੀ ਆ। ਅਤੇ ਕਿਉਂਕਿ ਦੇਖੋ, ਜੇ ਅਸੀਂ ਆਪ ਐਫਰਟਸ ਨਹੀਂ ਕਰਾਂਗੇ ਅਤੇ ਕਿਸੇ ਦੇ ਉੱਤੇ ਡਿਪੈਂਡੈਂਟ ਰਵਾਂਗੇ ਜਾਂ ਕਹੀ ਜਾਵਾਂਗੇ ਕਿ ਬਿਮਾਰੀ ਆ, ਬਿਮਾਰੀ ਆ, ਅਤੇ ਫਿਰ ਤਾਂ ਕੁਛ ਹੱਲ ਨਹੀਂ ਨਿਕਲਦਾ ਹੈਗਾ। ਬਿਮਾਰੀ ਹੈਗੀ ਹੁੰਦੀ ਹੈ, ਬਿਮਾਰ ਹੁੰਦੇ ਆ ਲੋਕ, ਪਰ ਉਹਦਾ ਹੱਲ ਵੀ ਕੱਢਿਆ ਜਾ ਸਕਦਾ। ਕਈ ਤਰੀਕੇ ਹੁੰਦੇ ਆ ਜਿਨ੍ਹਾਂ ਨੂੰ ਵਰਤ ਕੇ ਅਸੀਂ ਆਪਣੀ ਸਿਹਤ ਦਾ ਧਿਆਨ ਜਿਹੜਾ ਉਹ ਰੱਖ ਸਕਦੇ ਹਾਂ। ਜਦੋਂ ਅਸੀਂ ਕਹਿੰਦੇ ਹੁੰਦੇ ਆ, ਅੱਖਾਂ ਗਈਆਂ ਜਹਾਨ ਗਿਆ, ਅਤੇ ਕੰਨ ਗਏ ਤਾਂ ਰਾਗ ਗਿਆ, ਨੱਕ ਗਏ ਅਤੇ ਸਾਰਾ ਖੁਸ਼ਬੂ ਵਗੈਰਾ ਸਾਨੂੰ ਸੁੰਘਣ ਦਾ ਪਤਾ ਹੀ ਨਹੀਂ ਲੱਗਦਾ, ਹੈ ਨਾ। ਅਤੇ ਜੀਭ, ਦੰਦ ਗਏ ਜਾਂ ਜੀਭ ਗਈ ਅਤੇ ਸਵਾਦ ਗਿਆ। ਅਤੇ ਆਪਣੀ ਸਿਹਤ ਦਾ ਧਿਆਨ ਸਾਨੂੰ ਸਾਰਿਆਂ ਨੂੰ ਖੁਦ ਰੱਖਣਾ। ਇਹਨਾਂ ਗਿਆਨ ਇੰਦਰੀਆਂ ਵੀ ਇਹਨਾਂ ਨੂੰ ਕਿਹਾ ਜਾਂਦਾ, ਸਕਿਨ ਆ ਜਿੱਦਾਂ ਉੱਤੇ ਐਲਰਜੀ ਹੋ ਜਾਂਦੀ ਹੈ। ਇਹਨਾਂ ਸਾਰੀਆਂ ਚੀਜ਼ਾਂ ਦਾ ਧਿਆਨ ਅਸੀਂ ਖੁਦ ਰੱਖਣਾ। ਸਾਨੂੰ ਆਪਣੇ ਆਪ ਦੇ ਵਿੱਚ ਇੰਨੀਆਂ।